ਬਾਬਾ ਲੱਖੋਂ। ਦਿਖਾਲਦੇ ਆ ਤੁਹਾਨੂੰ ਇੱਥੇ ਦਾ ਰਸ਼। ਵੈਸੇ ਸ਼ਾਮ ਹੋ ਗਈ ਆ, ਦੁਪਹਿਰ ਨੂੰ ਸਵੇਰੇ ਜ਼ਿਆਦਾ ਰਸ਼ ਹੁੰਦਾ। ਆ ਸਾਡੀਆਂ ਬੀਬੀਆਂ ਤੇ ਪੂਰੇ ਕੱਪੜਿਆਂ ਵਾਲਿਆਂ ਦਾ ਵੀ ਲੱਗਿਆ ਹੋਇਆ ਉਹ ਦੇਖੋ, ਪੂਰਾ ਸਸਤੀ ਸੇਲ ਦੋ ਸੌ ਰੁਪਏ ਦੀ। ਬਹੁਤ ਸਿਆਣੇ ਨਿਆਣੇ ਸਭ ਇੱਕੋ ਜਿਹੇ ਆ, ਮੇਲੇ ਦਾ ਪੂਰਾ ਆਨੰਦ ਲੈਂਦੇ ਪਏ ਆ। ਬੀਬੀਆਂ ਸਾਡੀਆਂ ਖਰੀਦਾ ਫਰੋਖਤ ਕਰੂਗੀਆਂ ਪੂਰਾ। ਉਹ ਪਿੱਛੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਾ ਦਿੰਦੇ ਆ। ਗੋਰਾ ਵੀ ਆਇਆ ਆ, ਦਿਸ ਰਿਹਾ ਹੋਣਾ ਗੋਰਾ ਬੰਦਾ ਤੁਹਾਨੂੰ। ਫਿਰ ਗੋਲ ਗੱਪਿਆਂ ਵਾਲੇ, ਚਾਟ ਭੰਡਾਰ, ਬਰਗਰ ਹੈ ਤਾਂ ਪੂਰਾ ਅਨਹਾਈਜੈਨਿਕ ਆ, ਪਰ ਚੱਲੂ, ਸਭ ਕੁਝ ਚੱਲਦਾ ਇੱਥੇ। ਕਿੱਧਰ ਗਈਆਂ? ਬੱਚਿਆਂ ਦੇ ਖੇਡਣ ਦੇ ਲਈ ਵੀ ਲੱਗਿਆ ਹੋਇਆ ਜੀ। ਤੇ ਸਾਡਾ ਸਿੱਧੂ ਮੂਸੇਵਾਲਾ। ਤਾਂ ਹੁਣ ਸਾਡੀਆਂ ਬੀਬੀਆਂ ਗਵਾਚ ਗਈਆਂ ਮੇਲੇ ਦੇ ਵਿੱਚ। ਐਡਾ ਉਹਦਾ ਭਾਰਾ ਮੇਲਾ ਤਾਂ ਹੈ ਨਹੀਂ ਜਿੱਦਾਂ ਸਾਡੀਆਂ ਬੀਬੀਆਂ ਗਵਾਚ ਗਈਆਂ ਇਹਦੇ ਵਿੱਚ। ਇਹ ਬੀਬੀਆਂ ਕੱਪੜਿਆਂ ਵਾਲਿਆਂ ਚੋਂ ਲੱਭਣੀਆਂ ਬਹੁਤ ਔਖੀਆਂ ਹੋ ਜਾਂਦੀਆਂ। ਦਾ ਕਿੱਧਰ ਨਿਕਲ ਗਈਆਂ ਇੱਥੇ ਕੋਲ ਖੜੀਆਂ ਖੜੀਆਂ। ਲਓ ਜੀ, ਨੂਡਲ ਬਰਗਰ, ਇੱਧਰ ਬੇਰ, ਦੇਖੀ ਚਲੋ ਜਿਹਨੇ ਆਹ ਲਓ ਜੀ, ਆਹ ਕੀ ਕਹਿੰਦੇ ਹੁੰਦੇ ਮੈਨੂੰ ਨਹੀਂ ਪਤਾ, ਭੁਜੀਆ ਭਾਜੀਆ ਜਿਹਾ ਵਿੱਚ ਮਿਕਸ ਕਰਕੇ ਖਿਲਾ ਦਿੰਦੇ ਆ। ਬੇਲਪੂਰੀ ਇਹਨੂੰ ਕਹਿੰਦੇ, ਬੇਲਪੂਰੀ ਯਾਦ ਆ ਗਿਆ। ਲਓ ਜੀ ਇੱਧਰ ਵੀ ਫਰੂਟ ਚਾਟ ਉੱਪਰ ਟੋਟਲੀ ਮਤਲਬ ਕਿ ਲੂਣ ਦੀ ਜਗ੍ਹਾ ਖੱਟਾ ਪਾ ਕੇ। ਇੱਧਰ ਜੀ ਮਨੋਰੰਜਨ ਦੇ ਪੂਰੇ ਸਾਧਨ, ਝੂਲੇ ਲੱਗੇ ਹੋਏ ਆ, ਟ੍ਰੇਨਾਂ ਚੱਲਦੀਆਂ, ਕਿਸ਼ਤੀਆਂ ਚੱਲਦੀਆਂ। ਚਲੋ ਤੁਹਾਨੂੰ ਆਪਣੇ ਨਾਲ ਮੇਲਾ ਦਿਖਾ ਦੇਣਾ ਅੱਜ ਸਾਰਾ ਇੱਥੇ ਦਾ। ਬਹੁਤ ਮਸ਼ਹੂਰ ਆ ਜੀ ਸ਼ੁਰੂ ਤੋਂ ਹੀ, ਇਹ ਕੋਈ ਹੁਣ ਦਾ ਨਹੀਂ, ਸਾਡੇ ਦਾਦੇ ਹੁਣਾਂ ਦੇ ਟਾਈਮ ਦਾ ਇੱਥੇ ਮੇਲਾ ਲੱਗਦਾ। ਪਹਿਲਾਂ ਚਲੋ ਆਹ ਚੀਜ਼ਾਂ ਨਹੀਂ ਸੀ ਹੁੰਦੀਆਂ, ਛੋਟੇ ਛੋਟੇ ਝੂਲੇ ਹੁੰਦੇ ਸੀ। ਉਹ ਜਾਂਦੀ ਆ ਟ੍ਰੇਨ ਪਰੇ ਝੂਲ, ਐਨ ਛਮਕਾ ਮਾਰਦੀ, ਕੂ ਕੂ ਕਰਦੀ ਜਾਂਦੀ ਆ, ਕੂ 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 ਕੂ। ਉਹ ਜੀ ਇੱਧਰ ਵੀ ਨਿਆਣੇ ਪੂਰਾ ਆਨੰਦ ਲੈਂਦੇ ਪਏ। ਦੇਖੋ ਆਹ ਵਾਲਾ ਝੂਲਾ ਨਿਆਣੇ ਲਈ, ਮੈਨੂੰ ਤਾਂ ਆਹ ਵਾਲਾ ਬਹੁਤ ਵਧੀਆ ਲੱਗਦਾ, ਨਿਆਣੇ ਦੀ ਪੂਰੀ ਪ੍ਰੈਕਟਿਸ ਹੁੰਦੀ ਹੈ ਇੱਥੇ। ਉਹ ਇੱਧਰ ਨੂੰ ਆਉਂਦਾ ਹੀ ਨਹੀਂ ਪਿਆ ਨਿਆਣਾ। ਦੇਖੋ ਆਹ ਪੂਰੀਆਂ ਐਕਟੀਵਿਟੀ ਵਾਲੀਆਂ ਖੇਡਾਂ ਨਿਆਣਿਆਂ ਲਈ ਉੱਦਾਂ ਚਾਹੀਦੀਆਂ ਇੱਦਾਂ ਦੀਆਂ ਹੀ ਆ। ਅੱਜ ਮੇਲਾ ਤੁਹਾਨੂੰ ਸਾਰਾ ਘੁੰਮ ਕੇ ਦਿਖਾ ਦੇਣਾ ਅਸੀਂ। ਆ ਜਾਓ ਤਾਇਆ ਜੀ, ਚੱਲੀਏ ਉੱਧਰ ਨੂੰ। ਆਹ ਨਾਲ ਮੇਰੇ ਮਗਰ ਤਾਇਆ ਜੀ। ਔਖਾ ਵੀ ਔਖਾ, ਏਦਾਂ ਨਹੀਂ ਨਿਆਣੇ ਜਾਂਦੇ ਵਾਪਸ। ਦੇਖ ਲਓ, ਇੱਦਾਂ ਨਿਆਣਿਆਂ ਨਾਲ ਧੱਕਾ ਹੀ ਕਰਨਾ ਪੈਂਦਾ ਯਾਰ, ਇਹਨਾਂ ਕਦੀ ਕਦੀ ਸਖਤਾਈ ਵਰਤਣੀ ਪੈਂਦੀ ਨਿਆਣਿਆਂ ਨਾਲ। ਲਓ ਤਾਂ ਮਹਾਰਾਜ ਇੱਥੇ ਤਾਂ ਤਿਲ ਸਿੱਟਣ ਨੂੰ ਜਗ੍ਹਾ ਨਹੀਂ। ਦੇਖੋ ਦੇਖੋ ਕਿੰਨਾ ਰਸ਼ ਆ ਐਨ ਪੂਰਾ, ਹਜੇ ਵੀ ਸ਼ਾਮ ਪੈ ਗਈ ਆ, ਛੇ ਵੱਜ ਗਏ ਆ ਸ਼ਾਮ ਦੇ।
ਹੁਣ ਸਾਨੂੰ ਸਾਡੀਆਂ ਬੀਬੀਆਂ ਪਤਾ ਨਹੀਂ ਕਦੋਂ ਤੇ ਕਿੱਥੇ ਜਾ ਕੇ ਮਿਲਣੀਆਂ, ਮੈਨੂੰ ਲੱਗਦਾ ਗੱਡੀਆਂ ਕੋਲੇ ਜਾਣਾ ਪੈਣਾ। ਬੰਦਾ ਨਹੀਂ ਕਦੀ ਵੀ ਗਵਾਚਦਾ, ਮੈਂ ਮੇਲਿਆਂ ਦੇ ਵਿੱਚ ਦੇਖਿਆ ਬੀਬੀਆਂ ਹੀ ਗਵਾਚਦੀਆਂ ਹਮੇਸ਼ਾ, ਖਰੇ ਜਾਣ ਕੇ ਗਵਾਚ ਜਾਂਦੀਆਂ।
घरे जा इनके थ्रो दुखी कर रहा है।
ਲਓ ਜੀ, ਸੌ ਰੁਪਏ ਸੇਲ, ਸੌ ਰੁਪਏ ਸੇਲ ਲਿਖਿਆ ਹੋਇਆ ਵੀ ਆ, ਉੱਦਾਂ ਨਹੀਂ ਕਹਿਣਾ ਪਿਆ, ਸੌ ਰੁਪਏ ਸੇਲ ਆ। ਆਹ ਸਰਦਾਰ ਭਾਜੀ ਹੁਣੀ ਲਾਈ ਹੋਈ ਆ ਸੌ ਰੁਪਏ ਸੇਲ। ਹੁਣ ਆ ਗਿਆ ਸੀ, ਇਦਾਂ ਤਾਂ ਹੀ ਲੱਭਣੀਆਂ ਇਹ।
ਜੋੜੇ ਆ ਉੱਥੇ ਘੰਟਾ।
ਆ ਜਾਓ, ਇਦਾਂ ਲੱਭਣੀਆਂ ਔਖੀਆਂ ਬਈ ਬੀਬੀ। ਲਾ ਲਿਆ ਹਿਸਾਬ ਕਿਤਾਬ।
ਹਾਂ ਨਾ ਖਾਈ।
ਆਹ ਦੇਖੋ, ਤੁਹਾਨੂੰ ਪੜ੍ਹਾ ਵੀ ਦਿੰਦੇ ਵਿੱਚ ਲਿਖਿਆ ਵੀ ਹੋਣਾ ਬਾਬਾ ਲੱਖੋ। ਆਹ ਆ ਜੀ ਅੰਦਰ ਜਗ੍ਹਾ, ਤਪ ਸਥਾਨ ਉਹਨਾਂ ਦਾ। ਇੱਥੇ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ, ਧੰਨ ਧੰਨ ਸ਼੍ਰੀ ਬਾਬਾ ਲੱਖੋ ਜੀ। ਆਹ ਇੱਧਰ ਗੁਰਦੁਆਰਾ ਸਾਹਿਬ ਆ, ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਕੀਤਾ ਹੋਇਆ। ਬੀਬੀਆਂ ਦਾ ਹਾਰ ਸ਼ਿੰਗਾਰ। ਮੇਲਾ ਤੁਹਾਨੂੰ ਕੱਲਾ ਕੱਲਾ ਪਾਰਟ ਦਿਖਾ ਦੇਣਾ ਸੀ ਮੇਲੇ ਦਾ।
ਗੱਲ ਸੁਣਾ ਕੇ ਫਿਲਹਾਲ ਇੰਤੀ ਹਬੀਬੀ ਕੇ ਫਿਲਹਾਲ। ਭਾਬੀ ਨੂੰ ਦੱਸ ਕੀ ਦੱਸਣਾ ਚਾਹੁੰਦਾ, ਲਾਈਵ ਆ, ਦੱਸ ਦੱਸ ਕੀ ਦੱਸਣਾ ਚਾਹੁੰਦਾ, ਜਲਦੀ ਬੋਲ।
ਆਏ ਨਹੀਂ।
ਅਸੀਂ ਤਾਂ ਆ ਭਰਾਵਾ ਲੱਭ ਦੋ ਸਾਨੂੰ, ਕਿੱਥੇ ਆ ਲੱਭ ਦੋ।
ਮੈਂ ਕਿਹਾ ਆਏ ਆ ਨਾਲ।
ਉਹ ਭਰਾਵਾ ਭਾਬੀ ਆਈ ਹੋਆ ਤੁਹਾਡੀ, ਲੱਭਦੀ ਨਹੀਂ ਪਈ, ਗਵਾਚ ਗਈ ਆ। ਬੋਲ ਕੇ ਦੱਸ ਦੇ ਲੈ, ਜੋ ਵੀ ਦੱਸਣਾ, ਦੱਸ ਕੀ ਦੱਸਣਾ ਤੂੰ। ਦੋਨੋਂ ਜਣੇ ਆਏ ਆ?
ਦੋ ਹੀ।
ਆਹ ਕੰਨ ਭਾਜੀ ਹੁਣੀ ਸਾਡੇ ਵਿਸਾਖੀ ਦਾ ਮੇਲਾ ਦੇਖਣ ਆਏ।
वालेकुम सलाम। मैं मैं मुस्लिम धर्म से बिलोंग करता हूँ।
ਹਾਂ, ਕੱਟੜ ਮੁਸਲਿਮ। ਉਹ ਦੋਨੋਂ ਜਣੇ ਆਏ ਆ ਬਸ? ਸੁੱਤਾ ਉੱਠ ਕੇ ਆਏ ਆ? ਅੱਖਾਂ 'ਚ ਗਿਆ ਤੇ ਭੈਣ।
ਫਿਲਮ ਦੇਖਦਾ ਸੀ ਮੈਂ।
ਕਿਹੜੀ ਇਹੋ ਜਿਹੀ ਕਿਹੜੀ ਫਿਲਮ ਦੇਖਦਾ, ਅੱਖਾਂ 'ਚ ਲਾਲੀ ਲਿਆਤੀ?
ਰਾਣੀਗੰਜ, ਅਕਸ਼ੇ ਕੁਮਾਰ ਦੀ।
ਖੂਨੀ ਦਰਵਾਜ਼ਾ ਤਾਂ ਨਹੀਂ ਦੇਖਦਾ ਕਿਤੇ?